ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਪਹੁੰਚਿਆ ਹੋਇਆ ਇਸ ਟਾਈਮ ਪਿੰਡ ਕੋਕਰੀ ਕਲਾਂ ਦੇ ਵਿੱਚ। ਕੋਕਰੀ ਕਲਾਂ ਪਿੰਡ ਨੂੰ ਜ਼ਿਲ੍ਹਾ ਮੋਗਾ ਲੱਗਦਾ ਵਾ ਮਿੱਤਰੋ। ਇਹ ਪਿੰਡ ਰਹਿ ਜਾਂਦਾ ਵਾ ਮੋਗੇ ਤੋਂ, ਜਦੋਂ ਆਪਾਂ ਲੁਧਿਆਣਾ ਰੋਡ ਫੜੀਦਾ ਨਾ ਤੇ ਉਦੋਂ ਮੋਗੇ ਵਾਲੇ ਪਾਸਿਓਂ ਜਗਰਾਵਾਂ ਵਾਲੇ ਪਾਸੇ ਨੂੰ ਵੱਧ ਕੇ 8-10 ਕਿਲੋਮੀਟਰ ਦੀ ਦੂਰੀ ਤੈਅ ਕਰਦੇ ਆ। ਦੋ ਰਸਤੇ ਆਉਂਦੇ, ਇੱਕ ਤਾਂ ਸਕੂਲ ਦੇ ਨਾਲ ਮੁੜਦਾ, ਇੱਕ ਉਦੋਂ ਅੱਗੇ ਆ ਕੇ, ਤੇ ਜੇ ਫਿਰ ਤੁਸੀਂ ਉਹ ਨਹੀਂ ਆਉਣਾ ਤਾਂ ਜਿੱਤਵਾਲ ਤੋਂ ਵੀ ਸਿੱਧਾ ਸੜਕ ਆ ਜਿਹੜੀ ਉਹ ਕੋਕਰੀ ਕਲਾਂ ਪਿੰਡ ਦੇ ਵਿੱਚ ਆਉਂਦੀ ਆ ਮਿੱਤਰੋ। ਕੋਕਰੀ ਹੇਰਾਂ ਵੀ ਇਸ ਪਿੰਡ ਦਾ ਗਵੰਡੀ ਪਿੰਡ ਆ। ਕੋਕਰੀ ਕਲਾਂ ਪਿੰਡ ਦੇ ਵਿੱਚ ਆ ਤੇ ਜਿਸ ਘਰ ਦੇ ਵਿੱਚ ਮੈਂ ਮੌਜੂਦ ਆ ਵਪਾਰ ਲੈਣ ਦਾ ਕੰਮ ਆ। ਤੇ ਅੱਜ ਤੁਹਾਨੂੰ ਮਿੱਤਰੋ ਤੋਹਫੇ ਵਿਖਾ ਦੇਣੇ ਆ ਨਿੱਕੇ ਭਾਅ ਵਾਲੇ, ਵੀ ਕਹਿਣ ਤੋਂ ਭਾਵ ਇਹ ਆ ਵੀ ਜਾਇਜ਼ ਜਿਹੇ ਰੇਟ ਵਾਲੀਆਂ ਤੁਹਾਨੂੰ ਵਿਖਾ ਦੇਣੀਆਂ। ਤਿੰਨ ਤਾਂ ਵੱਛੀਆਂ ਤੇ ਇੱਕ ਵੱਛੀ ਵਿਖਾ ਦੇਣੀ ਆ ਤੁਹਾਨੂੰ ਮਿੱਤਰੋ ਮੈਂ ਗੱਬਣ ਚੈੱਕ ਪਾਸ 8-7 ਮਹੀਨਿਆਂ ਦੀ, ਤੇ ਇੱਕ ਤਿਆਰ ਡਾਲਿਆਂ ਤੇ ਮੱਝ ਹੌਲੇ ਭਾਅ ਦੀ। ਗੱਲਬਾਤ ਕਰਦੇ ਆ, ਮਿਲਦੇ ਆ ਬਾਈ ਨੂੰ। ਸਤਿ ਸ਼੍ਰੀ ਅਕਾਲ ਵੀਰੇ, ਕੀ ਹਾਲ ਚਾਲ ਆ ਬਾਈ?
ਸਤਿ ਸ਼੍ਰੀ ਅਕਾਲ ਬਾਈ ਜੀ। ਵਧੀਆ ਵਧੀਆ ਬਾਈ ਜੀ, ਜਮਾ ਓਕੇ ਵੀਰੇ।
ਸਿਹਤਾਂ, ਘਰ ਪਰਿਵਾਰ ਵੀਰੇ ਠੀਕ ਆ ਬਾਈ? ਮੱਝ ਦੇ ਬਾਰੇ ਦੱਸੀ ਕੀ ਡਿਟੇਲ ਆ, ਕਿੰਨਵਾਂ ਸੂਆ ਸੂਈ?
ਵੀਰੇ ਮੱਝ ਨੇ ਤੀਜੇ ਸੂਏ ਸੂਣਾ ਵਾ।
ਤੀਜੇ ਸੂਏ ਸੂਣਾ ਹੈ।
ਹਾਂਜੀ, ਦੁੱਧ ਦੀ ਬਹੁਤ ਹਫਤਾ ਲੈ ਜੂ ਵੀਰੇ।
ਤੇ ਕਿੰਨਾ ਦਿਨ ਲੈ ਜੂਗੀ ਵੀਰੇ? ਹਫਤਾ ਲੈ ਜੂਗੀ।
ਹਾਂ, ਦੁੱਧ ਵੀਰੇ 13-14 ਕਿਲੋ ਸਲੋ ਤੇ ਆਈ ਹੈ ਮੈਂ।
ਦੁੱਧ ਦਾ ਕੀ ਰਿਕਾਰਡ ਆ ਵੀਰੇ? 13-14 ਕਿਲੋ ਦੀ ਹੈ।
ਹਾਂ, ਬਾਕੀ ਮੈਂ ਖੁੱਲੀ ਡੁੱਲੀ ਬਹੁਤ ਆ, ਬਰੀਕ ਬਹੁਤ ਆ, ਦੁੱਧ ਮੈਨੇ ਦੇ ਜਾਣਾ।
ਠੀਕ ਆ। ਆਰਡਰ ਉਡਰ ਲੋ ਖੁੱਲੀ ਡੁੱਲੀ ਹੈ ਨਾ।
ਹਾਂਜੀ, ਜਿਹਨੇ ਘਰੇ ਘਰੇ ਚੋਣ ਨੇ ਮੈਂ ਲੈਣੀ, ਮੈਂ ਥਣ ਬਹੁਤ ਚੰਗਾ, ਮੁੱਠੀ ਮੁੱਠੀ ਦਾ ਥਣ ਇਕੱਲਾ।
ਪਿੰਡਾ ਪੁੰਡਾ ਸਿੰਘ ਸੁੰਗ ਵੀ ਚੰਗਾ ਮੈਂ ਦਾ ਯਾਰ। ਦੁੱਧ ਦੇ ਦੂਗੀ ਵਾਕਈ ਤੇਰੀ ਗੱਲ ਮੈਂ।
ਹਾਂ, ਮੈਂ ਬਰੀਕ ਬਹੁਤ ਆ।
ਤੇ ਕਿੰਨਾ ਦੁੱਧ ਪਾ ਦੂਗੀ ਉਸਤਾਦ ਇਹ?
ਤਾਰੇ ਬਾਹਰ ਕੱਢ ਦੇ।
ਹੈ ਵੀਰੇ, ਕਿੰਨਾ ਦੁੱਧ ਪਾ ਦੂਗੀ ਇਹ ਬਾਈ?
ਦੁੱਧ ਵੀਰੇ 13-14 ਕਿਲੋ ਮੈਂ ਦਊਗੀ।
ਦਿਨ ਕਿੰਨੇ ਪਏ ਆ ਹਜੇ ਇਹਦੇ?
4-5 ਦਿਨ ਤਾਂ ਮੈਂ ਨਹੀਂ ਲੈ ਹੀ ਜਾਣੇ ਵੀਰੇ।
4-5 ਦਿਨ। ਮੋੜ ਲਿਆ ਵੀਰੇ। ਤੇ 4-5 ਬਣੂਗੀ ਚੰਗੀ ਫਿਰ ਥੱਲੋਂ ਹਨਾ।
ਹਾਂ, ਚੰਗੀ ਬਣੂਗੀ, ਸਾਫ ਸੁਥਰੀ ਬਹੁਤ ਆ।
ਤੇ ਕੀ ਰੇਟ ਰਹੂਗਾ ਬਾਈ ਇਹਦਾ?
ਵੀਰੇ ਦਾ ਮੁੱਲ 82,000 ਕਰਦੇ ਆ,
ਦੇਣ ਲੈਣ ਵਾਲਾ ਜੱਸ ਨੂੰ ਵਾਲਾ।
ਬਸ ਹੋਰ ਹਜ਼ਾਰ ਖੰਡ ਘੱਟ ਕਰ ਦਾਂਗੇ। ਝੋਟੀ ਚੰਗੀ ਹੈ ਵੀਰੇ।
ਮੈਂ ਤਾਂ ਚੰਗੀ ਆ ਤੇਰੀ ਗੱਲ ਮੰਨਣੀ ਪੈਣੀ ਆ। ਮਾਣ ਤਾਣ ਥੋੜਾ ਬਹੁਤਾ ਕਰ ਦੇਂਗੇ ਇਹਦੇ ਵਿੱਚੋਂ।
ਹਾਂ, ਕਰ ਦਾਂਗੇ ਮੌਕੇ ਤੇ।
ਠੀਕ ਆ। ਜੈਲੀ ਜੂਲੀ ਚੰਗੀ ਆ ਹਨਾ।
ਬਾਕੀ ਹਾਂ, ਚਵਾਈ ਚੂਈ ਦੀ ਬਹੁਤ ਚੰਗੀ ਨਿਕਲੂਗੀ, ਖੁੱਲੀ ਡੁੱਲੀ ਲੇਵੇ ਦੀ।
ਮੈਂ ਤਾਂ ਬਰੀਕੀ ਬਰੂਕੀ ਵਾਲੀ ਚੰਗੀ ਆ।
ਹਾਂ, ਪੂਰੀ ਚੰਗੀ ਨਿਕਲਣੀ ਹੈ। ਮੈਂ
ਲੈ ਵੀ ਮਿੱਤਰੋ, ਦਿਨ ਹਫਤਾ ਕੱਢਦੀ ਆ ਤੇ ਹਫਤੇ ਨੂੰ ਟਿਕਾਣੇ ਲਾ ਦੂਗੀ ਤੀਰ। ਲੇਵੇ ਲੂਵੇ ਲੋਆ ਖੁੱਲੀ ਤੇ ਡੁੱਲੀ, ਬਰੀਕੀ ਚੰਗੀ ਆ ਸਾਰੀ, ਬਣੂਗੀ ਬਹੁਤ ਸੋਹਣੀ ਮੈਂ ਥੱਲੋਂ। ਫਿਰ ਰੇਟ ਦੇ ਵਿੱਚ ਵੀ ਮਿੱਤਰੋ ਕੰਮ ਲੋਟ ਆ, 82,000 ਰੁਪਈਆ ਰੇਟ ਆ। ਤੇ ਆ ਬਾਈ ਵੱਛੀ
ਵੱਛੀ ਵੀਰੇ ਇਹ 8ਵਾਂ ਮਹੀਨਾ ਨੂੰ ਲੱਗ ਗਿਆ, 7 ਮਹੀਨੇ ਚੈੱਕ ਪਾਸ ਆ।
7 ਮਹੀਨੇ ਦੀ ਚੈੱਕ ਪਾਸ, 8ਵਾਂ ਮਹੀਨਾ ਲੱਗ ਗਿਆ ਹੈ।
ਹਾਂ ਹਾਂ, 7 ਅਕਤੂਬਰ ਤੋਂ ਇਹਦੇ ਦਿਨ ਤਰੀਕ ਆਪਾਂ ਨੂੰ ਲਿਖ ਕੇ ਦਿੱਤੀ ਮਾਲਕਾਂ ਨੇ।
ਠੀਕ ਆ ਵੀਰੇ।
ਹਾਂਜੀ,
ਤੇ ਇਹ ਫਿਰ ਹੁਣ ਦੰਦੋਂ ਕਿਵੇਂ ਆ ਬਾਈ?
ਦੰਦਾਂ ਚਾਰ ਦੰਦ ਵੀਰੇ।
ਚਾਰ ਦੰਦ ਆ ਹੈ। ਇਹ ਕਿੰਨੇ ਦੀ ਦੇ ਦਈਏ ਵੀਰੇ ਅੱਜ?
ਇਹ ਵੀਰੇ ਵੱਛੀ ਦੇ ਦਾਂਗੇ 45,000 ਦੀ।
40,000 ਦੀ?
45 ਦੀ।
45 ਦੀ ਮਾਣ ਤਾਣ ਨਾਲ ਜਿਸ ਨੂੰ
ਹੋਰ 1000 2000 ਮੌਕੇ ਤੇ ਘੱਟ ਕਰ ਦਾਂਗੇ। ਵੱਛੀ ਵੀਰੇ ਸਾਰੀ ਚੰਗੀ ਹੈ, ਤਿਆਰ ਹੋਈ ਵੱਛੀ ਤੈਨੂੰ ਪਤਾ ਕਿੰਨੇ ਦੀ ਵਿਕਣੀ ਹੈ।
ਠੀਕ। ਹਾਂ, ਕੱਦ ਕੁੱਦ ਬਹੁਤ ਆ ਬੈਠਦਾ, 2 ਰੁਪਈਏ ਲਾ ਜੂਗੀ ਹਨਾ।
ਮੈਂ ਕਹਿੰਦਾ ਸਾਰੀ ਚੰਗੀ। ਹਾਂ, ਥਣ ਥਣ ਬਹੁਤ ਚੰਗਾ ਵਾ।
ਹਾਂ, ਫਿਰ ਵੱਡੀ ਗੱਲ ਇਹ ਆ ਵੀ ਸਾਂਭਣੀ ਵੀ ਮਈ ਪੰਨਾ 60 ਕੁ ਦੇਣੀ ਪੈਣੀ, 55 60 ਦੇਣੀ।
ਉਦੋਂ ਨੂੰ ਵੱਛੀ ਨੇ ਵਧੀਆ, ਹੁਣ ਤੁਸੀਂ ਬਾਹਰ ਕੱਢੋਗੇ ਤੁਹਾਨੂੰ ਪਤਾ ਲੱਗ ਜੂ ਕੀ ਚੀਜ਼ ਆ।
ਹਾਂ, 50 ਦਿਨਾਂ ਤੱਕ ਵੱਛੀ ਨੇ ਵਿਕਰੀ 'ਚ ਆ ਜਾਣਾ ਫਿਰ ਹਨਾ।
ਹਾਂ, ਨਿੱਕੂ ਫਰਸ਼ ਤੇ ਲੈ ਜੀ ਬਾਹਰਲੀ ਤੇ।
ਹਾਂ, ਵੱਡੀ ਵੱਡੀ ਬਹੁਤ ਆ ਵਾਕਈ ਹਨਾ।
ਹਾਂ, ਬਾਕੀ ਸਾਫ ਸੁਥਰੀ ਬਹੁਤ ਆ।
ਹਾਂ, ਤੇ ਪੂਰੇ 8 ਮਹੀਨੇ ਦੀ ਗੱਭਣ ਹੈ,
ਹਾਂ, ਪੂਰੇ 8 ਮਹੀਨੇ ਕੇ।
ਅੱਠਵਾਂ ਲੱਗਾ।
ਹਾਂ, ਅੱਠਵਾਂ ਲੱਗਾ, 2 ਮਹੀਨੇ ਸਾਂਭਣੀ ਪੈਣੀ ਆ।
ਹਾਂ, 9 ਮਹੀਨੇ 9 ਦਿਨ ਪੂਰੇ ਕਰਦੀ ਆ।
ਹਾਂ
ਉਹੀ ਫਿਰ ਮੰਨ ਲਾ ਵੀ 60 ਕੁ ਦਿਨ ਇਹਦੇ ਰਹਿ ਗਏ ਮੰਨ ਲਾ ਕੁੱਲ ਮਿਲਾ ਕੇ ਹਨਾ।
ਹਾਂਜੀ,
ਕਿਆ ਬਾਤ, ਥਣ ਤੁਹਾਨੂੰ ਬਹੁਤ ਚੰਗਾ ਹਨਾ।
ਸਾਰੀ ਚੰਗੀ ਆ।
ਲਾਈ ਪੋਤੇ ਦਾ ਥਣ ਵਿਖਾ ਦੀ, ਕਹਿੰਦਾ ਵੱਛੀ ਤੁਰਦੀ ਤੁਰਦੀ ਬੜੀ ਭਲਵਾਨਾਂ ਵਾਂਗੂ ਕਰਮਾਂ ਵਾਲੀ। ਲੈ ਵੇਖੋ ਮਿੱਤਰੋ, ਦੇ ਲੇਵਾ ਲੂਵਾ ਤੁਸੀਂ ਨਾ ਟਿਕਾਣੇ ਲਾ ਦੂਗੀ ਤੀਰ, ਜਦੋਂ ਤਿਆਰ ਹੋ ਗਈ ਨਾ ਉਦੋਂ ਤੁਸੀਂ ਕਹਿਣਾ ਵੀ ਨਹੀਂ ਵੇਚਣੀ। ਦੁੱਧ ਵੀ ਚੰਗਾ ਪਾ ਜੂਗੀ ਬਾਈ, ਬਾਲੇ ਤੇ 18-20 ਕਿਲੋ ਦੁੱਧ ਦੇਣਾ ਬਣਦਾ ਵੱਛੀ ਨੂੰ ਪਹਿਲੇ ਸੂਏ ਦੇ ਵਿੱਚ, ਜਿਵੇਂ ਲੇਵਟੀ ਲੂਟੀ ਪੱਟੀ ਆ। ਤੇ ਬਾਈ ਫਿਰ ਆ ਇੱਧਰ ਚੁੰਗਰਾ ਮੁੰਗਰਾ
ਇਹ ਤਾਂ ਯਾਰ ਇਕੱਠੀਆਂ ਹੀ ਲਈਆਂ ਸੀ ਚੁੰਗਰਾ ਉਂਗਰਾ।
ਇੱਕੇ ਘਰੇ ਸੌਦਾ ਕੀਤਾ ਹੈ।
ਹਾਂ ਹਾਂ ਹਾਂ, ਇਹ ਸੀਗੀਆਂ 5-6, ਇਹਨਾਂ ਚ ਬਸ 3 ਰਹਿ ਗਈਆਂ, ਬਾਕੀ ਬਹਿ ਗਈਆਂ।
ਠੀਕ ਆ, ਬਾਕੀ ਵੇਖ ਗਿਆ ਹੈ।
ਹਾਂ,
ਇਹ ਫਿਰ ਕਿੰਨੇ ਕਿੰਨੇ ਦੀਆਂ? ਇਹ ਤਾਂ ਇੱਥੇ ਖੜੀਆਂ ਵਿਖਾ ਦੇਣੀਆਂ ਆਪਾਂ ਬਸ, ਕੋਈ ਨਾ।
ਚੰਗੀਆਂ ਵੱਛੀਆਂ ਯਾਰ, ਜੇ ਕੋਈ ਸਾਂਭ ਲੂ ਸੁਣ ਲਾ ਬਣਨ ਵਾਲੀਆਂ ਤਿਆਰ ਹੈ। ਇਹ ਤਾਂ ਟੀਕਾ ਵੀ ਭਰਿਆ ਹੋਇਆ।
ਆਹ ਜਿਹੜੀ ਤੇ ਸੇਮ ਮਾੜੀ ਬੜੀ ਜਿਹੜੀ ਹੁਣ ਹੈ, ਕਿਹੜੀ ਤੇ ਟੀਕਾ ਭਰਿਆ?
ਹਾਂ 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 ਹਾਂ, ਜਿਹੜੀ ਮਾਰਨ ਜਾਂਦੀ ਪਰਲੀ ਨੂੰ ਪਹਿਲੇ ਨੰਬਰ ਵਾਲੀ।
ਇੱਧਰਲੀ ਤੇ? ਠੀਕ ਆ, ਠੀਕ ਆ। ਲੈ ਵੀ ਦੱਸੀ ਤਾਰੇ ਆ, ਹੱਥ ਲਾ ਦੇ ਦਰਸ਼ਕ ਵੀਰਾਂ ਨੂੰ ਵੀ ਇਹਨੂੰ ਟੀਕਾ ਭਰਿਆ ਕੇ, ਇਹ ਆ ਇਹਨੂੰ ਭਰਿਆ ਟੀਕਾ ਤਾਰਿਆ ਤੇਰੇ ਜਿੱਡੀ ਆ ਹਨਾ।
ਹਾਂ, ਠੰਡੀਆਂ ਠੰਡੀਆਂ ਵੀ ਬਹੁਤ ਆ। ਹਾਂ, ਇਹ ਮਰਜ਼ੀ ਕੁਛ ਕਰੀਏ, ਥਣ ਤੁਹਾਨੂੰ ਬਹੁਤ ਚੰਗੇ ਵੱਛੀਆਂ ਦੇ।
ਨਹੀਂ ਠੀਕ ਆ। ਲੈ ਪੁੱਤ, ਇਹਨਾਂ ਦੀਆਂ ਝੋਲੀਆਂ ਵਿਖਾ ਦੇ। ਤੇ ਇਹ ਕਿੰਨੇ ਦੀ ਦੇ ਦਈਏ ਆ?
ਦਿਖਾ ਦੇ ਪਿੱਛੇ ਦੀ। ਇਹ 5000 ਦੀ ਦੇ ਦਾਂਗੇ ਯਾਰ ਮੁੱਲ ਪਾਉਣ।
ਫਿਰ ਤਾਂ ਠੀਕ ਆ ਯਾਰ, ਕੋਈ ਮਾੜੀ ਨਹੀਂ ਇੰਨੇ ਦੀ ਆ ਹਨਾ।
ਹਾਂ, ਜਿਹਨੇ ਸਾਂਭਣ ਨੂੰ ਲੈਣੀ ਹੈ।
ਤਾਂ ਦੁੱਧ ਦੀ ਵੀ ਭੈਣ ਆਪਾਂ ਦੁੱਧ ਵੀ ਹਿਸਾਬ ਨਾਲ ਪੂਰੇ ਨਹੀਂ ਕਰਦੀ ਹੋਣੀ ਹਨਾ।
ਨਹੀਂ ਕਰਦੀਆਂ।
ਹੈਂ, ਤੇ ਆਹ ਬਾਈ ਜੋੜਾ ਕਿੰਨੇ ਦਾ ਦੇ ਦਿਆਂਗੇ?
ਇਹ ਵੀ 5 ਦੀ ਦੇ ਦਾਂਗੇ। ਜੋੜਾ ਕੋਈ ਆ ਗਿਆ ਤਾਂ ਕੋਈ ਨਾ ਹੋਰ 1000 ਛੱਡ ਦਾਂਗੇ।
ਠੀਕ ਆ, ਮਾਣ ਤਾਣ ਕਰ ਦਿਆਂਗੇ।
ਹਾਂ, ਇੱਕ ਉਹ ਖੀਰੀ ਹੈ ਵੱਛੀ ਪਰਲੀ ਲਾਲ।
ਲਾਲ ਉਹ ਖੀਰੀ ਆ ਵੱਛੀ, ਉਹ ਵੀ ਚੰਗੀ ਆ ਹਨਾ ਬਾਈ।
ਹਾਂ ਹਾਂ ਹਾਂ, ਉਹ ਖੀਰੀ ਹੈ। ਨਿੱਕੋ ਫੜੀ ਉਹਨੂੰ। ਹਾਂ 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 ਹਾਂ, ਦੇਖੀ
ਇਹ ਲੈ ਪੈ ਗਈ ਪੇਚਾ, ਲੱਗ ਗਿਆ ਜੱਫਾ ਫਿਰ ਇਹ ਖੇਡ ਦੇ ਮੈਦਾਨ ਵਿੱਚ। ਇਹ ਇੱਕ ਪਾਸੇ ਕਹਿੰਦੇ ਲਾਲ ਤੇ ਇੱਕ ਪਾਸੇ ਚੱਪ।
ਨਿੱਕੂ ਕੱਢੀ ਬਾਹਰ ਉਹਨੂੰ।
ਹਾਂ, ਕੱਢੀ ਬਾਹਰ ਉਹਨੂੰ ਲਾਲ ਤੂੰ ਮਾੜੀ ਜਿਹੀ ਯਾਰ। ਲੈ ਵੇਖ ਏਡਾ ਐਂ ਭੰਗੜਾ ਪਾਉਂਦੀਆਂ ਚੰਦਰੀਆਂ ਹਨਾ।
ਉਹ ਡਰਦੀਆਂ ਖੁੱਲੀਆਂ ਛੱਡਦੀਆਂ ਫਿਰਦੀਆਂ ਆਈਆਂ ਨਾ।
ਹਾਂ, ਤੇ ਇਹ ਕਿੰਨੇ ਦੀ ਦੇ ਦਈਏ ਲਾਲ?
ਇਹ 3 ਦੀ ਦੇ ਦਾਂਗੇ ਵੱਛੀ, ਖੀਰੀ ਹੈ।
13,000 ਦੀਆਂ ਤਿੰਨੇ ਬਣ ਗਈਆਂ ਹਨਾ।
ਹਾਂ, ਤਿੰਨੇ ਬਣ ਗਏ।
ਤੇ ਜੇ ਕੋਈ ਆਖੇ ਵੀ ਤਿੰਨੇ ਹੀ ਚੜਾ ਯਾਰ ਇੱਧਰ ਕਰ ਸਾਡੇ ਨਾਲ ਰਾਬਤਾ ਕਾਇਮ, ਤੇ ਫਿਰ ਕਰ ਦੇਂਗਾ?
ਮੈਂ ਕਰਦਾ ਕੋਈ ਚੱਕਰ ਨਹੀਂ, ਕੱਢ ਦੇ ਬਾਹਰ ਨੂੰ।
ਹਾਂ, ਵੱਛੀ ਚੰਗੀ ਆ। ਲੈ ਵੇਖ ਨਿੱਕੇ ਦੇ ਸਾਥ ਹਨਾ, ਨਿੱਕੇ ਦੇ ਆਉਂਦੀ ਮੁੱਠ ਤੇ ਹਨਾ।
ਹਾਂ, ਹੁਣ ਬਾਹਰ ਕੱਢ, ਢਿੱਲੀ ਛੱਡ ਦੇ, ਕੋਈ ਨਾ ਕਿਤੇ ਨਹੀਂ ਭੱਜਦੀ ਇਹ, ਫਿਰਦੀ ਰਹਿੰਦੇ।
ਨਹੀਂ ਯਾਰ ਵੱਛੀ ਸੋਹਣੀ ਆ 3000 ਵਾਲੀ ਬਾਈ।
ਇਹ ਖੀਰੀ ਹੈ ਦੰਦਾਂ ਤੋਂ।
ਲੈ ਹੈ ਇਹਦਾ ਪਾਲੇ ਜਲਾਲ ਵਾਂਗੂ ਕੱਟ ਮਾਰਦੀ ਐ ਪੂਰੇ ਬਾਈ ਹਨਾ ਬਾਈ।
ਹੋਰ
ਬਾਈ ਪਾਲਾ ਜਲਾਲਪੁਰੀਆ ਵੀ ਕਰਮਾ ਗੱਭਰੂ ਨਾਮ ਆ ਹਨਾ ਅੱਜ ਕੱਲ।
ਟੈਟ ਬੰਦੇ ਇਹਨੂੰ ਪਰਲੇ ਪਾਸੇ।
ਆਹ ਵੇਖ ਲਾ ਫਿਰ, ਤੇ ਇਹ ਬਾਈ ਫਿਰ ਹੁਣ ਤਿੰਨਾਂ ਦਾ ਹੋ ਗਿਆ 13,000।
ਹਾਂਜੀ।
3 ਤੇ 3 13, ਨਾ ਤੇਰਾ ਤੇ ਨਾ ਮੇਰਾ ਹੈ।
ਹੂੰ।
ਤੇ ਇਹ ਹੋ ਗਈਆਂ ਆਪਣੀਆਂ ਵੱਛੀਆਂ ਤਿੰਨੇ ਬਾਈ। ਤੇ ਉਹ ਨਿੱਕੀ ਜੀ ਬਾਈ ਫਿਰ ਕਿਉਂ ਵੇਚ ਗਈ?
ਉਹ ਵੇਗੀ ਵੀਰੇ, ਉਹ ਵੀ ਇਹਨੇ ਨਾਲ ਹੀ ਸੀਗੀ, ਇੱਕ ਹੋਰ ਵੇਗੀਆਂ ਦੋ, ਇੱਕ।
ਅੱਛਾ, ਉਹ ਵੀ ਵੇਚ ਗਈਆਂ ਹੈ।
ਹਾਂ
ਠੀਕ ਆ ਬਾਈ, ਫਿਰ ਹੁਣ ਇਹ ਸੀ ਹੋ ਗਿਆ ਆਪਣੀਆਂ ਵੱਛੀਆਂ ਹਨਾ। ਇਹਨਾਂ ਨੂੰ ਖਰੀਦਣ ਲਈ ਕੋਕਰੀ ਕਲਾਂ ਪਿੰਡ ਵਿੱਚ ਆਉਣਾ ਪੈਣਾ, ਮੋਗੇ ਜ਼ਿਲ੍ਹੇ ਦਾ ਕੋਕਰੀ ਕਲਾਂ ਪਿੰਡ ਆ।
ਹਾਂ ਹਾਂ ਥਣ ਥਣ ਦਿਖਾ ਦੇਣਾ ਵੀਰੇ।
ਆਪਣਾ ਨੰਬਰ ਦੇਈਂ ਉਸਤਾਦ,
7347426583, 7347426583, 474 26583।
ਇੱਕ ਵਾਰੀ ਹੋਰ ਆਉਣ ਦੇ। 73 ਇਸ ਨੰਬਰ ਤੇ ਗੱਲਬਾਤ ਕਰਨਾ ਹੈ, ਇਸ ਨੰਬਰ ਤੇ ਕਰਨੀ ਹੈ ਮਿੱਤਰੋ ਤੁਸੀਂ ਬਾਈ ਨਾਲ ਗੱਲ ਤੇ ਬਾਤ।
ਹਾਂਜੀ ਹਾਂਜੀ।
ਹੋਰ ਇਸ ਤਰ੍ਹਾਂ ਦੀਆਂ ਵੀਡੀਓ ਦੇਖਣ ਲਈ ਜੁੜੇ ਰਹੋ ਸਾਡੇ ਨਾਲ। ਧੰਨਵਾਦ, ਸ਼ੁਕਰੀਆ, ਜਿਉਂਦੇ ਰਹੋ।